Hello guys, welcome back to my new vlog. ਕੀ ਹਾਲ ਚਾਲ ਸਾਰਿਆਂ ਦਾ? ਤੇ ਓਕੇ ਰਿਪੋਰਟ ਸਾਰੇ। ਤੇ ਸਵੇਰ ਦੇ ਇਸ ਟਾਈਮ ਵੱਜੇ 3:30 ਤੇ ਮੈਂ ਮਿੰਟੋ ਮਿੰਟ ਨਹਾ ਧੋ ਕੇ ਫਰੈਸ਼ ਹੋ ਗਿਆ ਵਾਂ। ਉੱਠ ਤੇ ਮੈਂ ਅੱਵਲ ਤੇ 2:30 ਵਜੇ ਦਾ ਗਿਆ, ਪਰ ਫੇਰ ਆਲਸ ਦਾ ਪਿਆ ਰਿਹਾ ਕਿ ਬਾਅਦ 'ਚ ਉੱਠਾਂਗੇ, ਬਾਅਦ 'ਚ। ਵੇਖਦੇ ਵੇਖਦੇ 3:30 ਹੋ ਗਏ। ਤੇ ਹੁਣ ਨਹਾਤਾ ਧੋਤਾ ਵਾ ਤੇ ਨਾਲ ਹੀ ਸਾਡਾ ਕੁੱਕੜ ਵੀ ਚਾਲੂ ਹੋ ਗਿਆ, ਉਹਨੂੰ ਪਤਾ ਉੱਠ ਗਿਆ। ਤੇ ਵੈਸੇ ਸਵੇਰ ਹੋ ਗਈ ਹੁਣ ਤੇ ਇੰਨੇ ਕੁ ਵਜੇ ਚਾਲੂ ਹੋ ਜਾਂਦੇ ਕੁੱਕੜ। ਤੇ ਉਹਨੂੰ ਹੁਣ ਦੇਣਾ ਵਾ ਥੋੜ੍ਹੀ ਰੋਟੀ ਰਾਟੀ ਵੀ ਦੇਣੀ ਤੇ ਆਪਣੇ ਲਈ ਵੀ ਕਰਨੀ ਆ। ਤੇ ਥੋੜ੍ਹੀ ਚਾਹ ਚੂਹ, ਸਾਰੇ ਸੁੱਤੇ ਪਏ ਅੰਦਰ, ਚਾਹ ਚੂਹ ਬਣਾਉਣੀ ਆ, ਉਹ ਖੁਦ ਹੀ ਸਾਰਾ ਕਰਨਾ ਪੈਣਾ ਵਾ। ਸਭ ਤੋਂ ਪਹਿਲਾਂ ਥੋੜ੍ਹਾ ਸਿਰ ਸੁਰ ਵਾਹ ਕੇ ਤੇ ਕੱਪੜੇ ਕੁਪੜੇ ਪਾ ਕੇ ਤੇ ਆਪਣੀ ਚਾਹ ਰੈਡੀ ਕਰਦਾ ਵਾਂ, ਨਾਲ ਦੀ ਨਾਲ ਆਪਣੀ ਰੋਟੀ ਵੀ ਤਿਆਰ ਕਰਨੀ ਆ। ਤੇ ਵਿਚਾਰੇ ਲਈ ਵੀ ਕੁੱਖ ਕਰਨਾ, ਕਿਉਂਕਿ ਵਿਚਾਰਾ ਰਾਤ ਦਾ ਭੁੱਖਾ, ਰਾਤ ਦੀ ਰੋਟੀ ਉਹਨੇ ਖਾਧੀ, ਪਰ ਉਹਨੂੰ ਹੁਣ ਭੁੱਖ ਲੱਗਣ ਡਈ, ਤਾਂ ਹੀ ਵਿਚਾਰਾ ਚੀਕਾਂ ਮਾਰਨ ਡਿਆ। ਤੇ ਉਹਦੀ ਵੀ ਲਈ ਕਰਦਾ ਵਾਂ ਮਿੰਟੋ ਮਿੰਟ ਰੋਟੀ ਤਿਆਰ। ਤੇ ਉਸ ਤੋਂ ਬਾਅਦ ਆਪਾਂ ਜਾਣਾ ਵਾ ਸਿੱਧਾ ਜੰਮੂ ਕਸ਼ਮੀਰ, ਪਾਉਣੀ ਗੱਡੀ। ਦੁੱਧ ਕਰ ਲਿਆ ਗਰਮ, ਵਿੱਚ ਪੱਤੀ ਪਾਉਣ ਲੱਗਾ। ਤੇ ਇਹ ਚੌਲ ਛੋਲੇ ਆਪਣੇ ਲਈ ਤੇ ਕੁੱਕੜ ਲਈ, ਦੋਨਾਂ ਲਈ ਰੈਡੀ ਹੁੰਦੇ ਪਏ। ਤੇ ਨਾਲ ਦੀ ਨਾਲ ਇੱਕ ਰੋਟੀ ਕਰਦਾ ਉਹ ਵੀ ਗਰਮ। ਆਪੇ ਕਰਨਾ ਪੈਂਦਾ ਵਾ। ਕੋਸਲੀ ਟਾਈਮ ਬਹੁਤ ਜ਼ਿਆਦਾ ਹੋ ਗਿਆ ਵਾ, 15 ਮਿੰਟ ਉੱਪਰ ਹੋ ਗਏ ਆ। ਤੇ ਹੁਣ ਮਿੰਟੋ ਮਿੰਟ ਤਿਆਰੀ ਕਰਨੀ ਆਪਣੀ ਜਾਣ ਦੀ, ਕਿਉਂਕਿ 4 ਵਜੇ ਮੈਂ ਨਿਕਲਣ ਦਾ ਟਾਰਗੇਟ ਬਣਾਇਆ ਘਰੋਂ। ਛੋਲੇ ਲੈ ਲਏ ਮੈਂ ਹੁਣ, ਤੇ ਨਾਲ ਦੀ ਨਾਲ ਆਪਣੇ ਲਿੱਤੀਆਂ ਵਾ ਡੇਢ ਚਪਾਤੀ। ਖਾ ਕੇ ਇਹ ਵੀ ਹੁਣਾ ਵਿਹਲਾ, ਤੇ ਉਸ ਤੋਂ ਬਾਅਦ ਪੀਣਾ ਚਾਹ, ਤੇ ਉਸ ਤੋਂ ਬਾਅਦ ਥੋੜ੍ਹਾ ਸਿਰ ਸੁਰ ਵਾਹ ਕੇ ਨਿਕਲਦੇ ਆ ਜਾਣ ਦੀ ਤਿਆਰੀ। ਪਾ ਲਈ ਆਪਣੀ ਆਊਟਫਿਟ, ਆਹ ਭੈਣ ਨੇ ਸ਼ਰਟ ਬਾਹਰੋਂ ਭੇਜੀ ਤੇ ਇੱਕ ਆਹ ਪੈਂਟ ਪਾਈ ਆ। ਤੇ ਹੁਣ ਕਰਨ ਲੱਗਾ ਆਪਣਾ ਬੈਗ ਪੈਕ ਜਿਆਦੀ ਆ। ਤੇ ਜੈਕਟ ਆਹ ਵਾਲੀ ਕੱਢੀ ਮੈਂ ਪਾਉਣ ਨੂੰ, ਇਹ ਪਾ ਕੇ ਜਾਣੀ ਹੁਣ। ਤੇ ਉਸ ਤੋਂ ਨਾਲ ਹੀ ਮਫਲਰ ਵਗੈਰਾ ਆਹ ਲੈ ਲੈਣੇ ਆ, ਤੇ ਰੁਮਾਲ ਰਮੂਲ ਤੇ ਦਸਤਾਨੇ ਪਾਉਣੇ ਆ ਨਾਲ ਦੀ ਨਾਲ। ਤੇ ਕੀ ਪਤਾ ਸ਼ਾਇਦ ਇਹ ਵੀ ਕੈਪਾਂ ਨਾਲ, ਇਹ ਵੀ ਪਾਉਣੀਆਂ ਪੈਣੀਆਂ ਨਾਲ, ਕਿਉਂਕਿ ਉੱਥੇ ਠੰਡ ਬਹੁਤ ਰਸਤੇ, ਜਦੋਂ ਸ਼ਹਿਰ ਦੇ ਸ਼ਹਿਰ ਪਾਰ ਕਰਨੇ ਆ। ਉਹ ਆਪਣਾ ਟੋਟਲੀ ਰੈਡੀ ਹੋ ਗਿਆ ਵਾ, ਕੱਪੜੇ ਸਾਰੇ ਪਜਾਮੇ ਪਜੂਮੇ ਪਾ ਲਏ ਆ। ਆਪਣੀ ਸਿਰ ਤੇ ਕੈਪ ਤੇ ਆਪਣੇ ਮੂੰਹ ਮਾਂਹ ਸਾਰਾ ਲਪੇਟਣ ਦੀ ਤੇ ਨਿਕਲਦੇ ਆਪਾਂ ਹੁਣ। ਤਿਆਰੀ ਆ ਪੂਰੀ ਤੇ ਹੁਣ ਚੱਲਦੇ ਆ। ਗੱਡੀ ਵੀ ਗਰਮ ਕਰਕੇ ਕਰ ਲਈ ਆ ਸਟਾਰਟ ਤੇ ਤਿਆਰੀ ਜਾਣ ਦੀ ਤੇ ਜਾਂਦੇ ਆ ਹੁਣ। ਬਾਪੂ ਜੀ ਨੂੰ ਉਠਾਉਂਦੇ ਆ ਤੇ ਨਿਕਲਦੇ ਆਪਾਂ ਹੁਣ, ਆਪਣੀ ਜਰਨੀ ਸਟਾਰਟ ਕਰਦੇ ਆ। ਤੇ ਟਾਈਮ ਲਗਭਗ ਹੋ ਗਿਆ ਵਾ 5 ਤੇ ਮੇਬੀ ਵੱਜ ਹੀ ਚੁੱਕੇ ਆ ਇਸ ਟਾਈਮ, ਪੂਰੇ 5, 7 ਵੱਜ ਚੁੱਕੇ ਆ। ਤੇ ਨਿਕਲਦਾ ਤੇ ਸਟਾਰਟ ਹੈ ਤੇ ਡੈਡੀ ਬਾਹਰ ਖਲੋਤਾ ਤੇ ਆਪਾਂ ਹੁਣ ਕਰਦੇ ਹਾਂ, ਚੱਲਦੇ ਆ। ਓਕੇ, ਟਾਟਾ।
ਕਿੰਨਾ ਸੋਹਣਾ ਮੌਸਮ ਹੈ ਨਾ, ਗੱਡੀ ਗੁੱਡੀ ਚੱਲਦੀ ਅੱਗੇ ਆ। ਇੱਥੇ ਸਪੀਡ ਲੱਗੇ ਆ ਵਧਾਉਣ। ਤੇ ਇਹ ਤੇ ਹਲੇ ਆਪਾਂ ਆਏ ਆ ਇੱਥੇ, ਕੀ ਕਹਿੰਦੇ, ਵੱਲੇ ਵਾਲੀ ਮੰਡੀ ਵਾਲੀ ਸਾਈਡ ਤੇ। ਤੇ ਵੱਲੇ ਵਾਲੀ ਮੰਡੀ ਵਾਲਾ ਜਿਹੜਾ ਪੁਲ ਸੀ, ਉਹ ਗਏ ਆਪਾਂ ਚੜ੍ਹ। ਮਿੱਤਰੋ, ਇਹ ਉਹੀ ਰਾਹ ਜੇ ਜਿੱਥੇ ਆਪਾਂ ਆਪਣੇ ਕਾਲਜ ਜਾਂਦੇ ਹੁੰਦੇ ਆ, ਗੁਰੂ ਨਾਨਕ ਦੇਵ ਯੂਨੀਵਰਸਿਟੀ ਕਾਲਜ ਵੇਰਕਾ। ਚੱਲਦੀਆਂ ਪਈਆਂ ਪੂਰੀ ਸਪੀਡ 'ਚ, ਇਹਨਾਂ ਨੂੰ ਕੱਟਣਾ ਆਪਾਂ ਸਾਰੀਆਂ ਨੂੰ, ਜਿੰਨੀਆਂ ਵੀ ਵੋਲਵੋ ਲੰਘਦੀਆਂ ਨਾ, ਬਸ ਲੰਘੀ ਜਾਣ। ਚੈੱਕ ਕਰੋ, ਇਸ ਤਰ੍ਹਾਂ ਦਾ ਮਿੱਤਰੋ ਆਪਣਾ ਸੁਪਨਾ ਵਾ, ਇਸ ਤਰ੍ਹਾਂ ਦਾ ਘਰ ਬਣਾਉਣਾ ਆਪਣਾ, ਅੰਦਰ ਆਪਣੀਆਂ ਡ੍ਰੀਮ ਕਾਰਾਂ ਸਾਰੀਆਂ ਹੀ ਲਾਉਣੀਆਂ ਵਾ। ਗਲੋਬਲ ਗਰੁੱਪ ਆਫ ਇੰਸਟੀਟਿਊਟ ਜਾਂ ਕਾਲਜ ਹੈਗਾ, ਉਹ ਕ੍ਰੋਸ ਕਰ ਲਿਆ ਵਾ ਤੇ ਲਗਭਗ ਟਾਈਮ ਹੁਣ ਜਿਹੜਾ ਹੋ ਗਿਆ 169 ਕਿਲੋਮੀਟਰ ਰਹਿ ਗਿਆ ਤੇ 9:05 ਵਜੇ ਅਸੀਂ ਪਹੁੰਚਣਾ ਵਾ। ਤੇ ਸੋਹੀਆਂ ਕਲਾਂ ਜਿਹੜਾ ਪਿੰਡ ਹੈਗਾ ਵਾ, ਉਹ ਆਪਣਾ ਕ੍ਰੋਸ ਕਰ ਲਿਆ ਵਾ ਤੇ ਅੱਗੇ ਆ ਗਿਆ ਟੋਲ ਪਲਾਜ਼ਾ ਤੇ ਹੁਣ ਇਹਨੂੰ ਲੱਗੇ ਅਸੀਂ ਪਾਰ ਕਰਨ।
ਆਪਣੀ ਲਾਈਨ ਆ ਨਹੀਂ ਆ, ਆਪਣੀ ਲਾਈਨ ਉਹ ਲਾਸਟ ਵਾਲੀ ਹੈ, ਸਭ ਤੋਂ ਲਾਸਟ ਵਾਲੀ। ਤੇ ਓ ਮਾਈ ਗੌਡ, ਕਿੱਡੀ ਵਧੀਆ ਗੱਡੀ ਆਈ, ਪਲੇਨ ਪਲੇਨ। ਹੁਣ ਆ ਜਦੋਂ ਸਪੀਡ ਬ੍ਰੇਕਰ ਦਾ ਸਾਹਮਣਾ ਕਰਨਾ ਪੈਂਦਾ ਨਾ, ਵਾਕਈ ਬੜਾ ਗੁੱਸਾ ਜਿਹਾ ਚੜ੍ਹ ਜਾਂਦਾ। ਸਾਰੀਆਂ ਗੱਡੀਆਂ ਲਾਈਨ ਤੇ ਲੱਗੀਆਂ ਹੋਈਆਂ, ਪਰ ਆਪਣੀ ਗੱਡੀ ਆ ਸ਼ੇਰਾਂ ਵਾਂਗੂ ਬਸ ਕੱਲੀ ਜਾਂਦੀ, ਬਸ ਕੋਈ ਨਹੀਂ ਰੋਕਦਾ। ਪੈਟਰੋਲ ਪੰਪ ਗਿਆ ਮਿਲ, ਪਰ ਜੀਓ ਦਾ ਮਿਲਿਆ ਤੇ ਆਪਾਂ ਹੁਣ ਪਾਉਣ ਲੱਗਿਆ ਪੈਟਰੋਲ। ਸ਼ੁਕਰ ਆ ਲੱਭ ਗਿਆ, ਵੈਸੇ ਗੱਡੀ ਝਟਕੇ ਮਾਰਨ ਡੈ ਪਈ। ਇਸ ਵਕਤ ਮੈਂ ਆਪਣੀ ਜਿਹੜੀ ਬਟਾਲਾ ਸ਼ਹਿਰ ਦੀ ਸਿਟੀ ਆ, ਉਹਦੇ ਅੰਦਰ ਐਂਟਰ ਕਰ ਚੁੱਕਿਆ ਵਾਂ। ਇੱਥੇ ਥੋੜ੍ਹਾ ਬਹੁਤਾ ਟ੍ਰੈਫਿਕ ਲੱਭਾ ਵਾ, ਗੱਡੀਆਂ ਆਉਣ ਜਾਂਦੀਆਂ, ਲੋਕ ਘਰ ਬਾਹਰ ਹੈਗੇ ਆ। ਤੇ 145 ਕਿਲੋਮੀਟਰ ਟੋਟਲ ਰਹਿ ਗਿਆ ਤੇ 9 ਵਜੇ 9 ਮਿੰਟ ਪਹੁੰਚਣ ਦਾ ਟਾਈਮ ਹੈ। ਤੇ ਇਸ ਟਾਈਮ ਟਾਈਮ ਲਗਭਗ ਹੋ ਗਿਆ 6 ਵੱਜ ਕੇ 7 ਮਿੰਟ। ਸਾਡਾ ਵਲੌਗ ਸ਼ੂਟ ਕਰਦਾ ਜਾਣ ਡਿਆ ਤੇ ਹੁਣ ਨਿਕਲਦੇ ਪਏ ਆ ਮਿੰਟੋ ਮਿੰਟ ਆਪਣੀ ਲਕਸ਼ ਤੇ। ਬਾਬੇ, ਇਸ ਟਾਈਮ ਮੈਂ ਗੁਰਦਾਸਪੁਰ ਲਾਗੇ ਪਹੁੰਚਣ ਵਾਲਾ ਵਾਂ ਤੇ ਦਿਨ ਦੀ ਸ਼ੁਰੂਆਤ ਹੋ ਗਈ ਹੈ, ਦਿਨ ਚੜ੍ਹ ਗਿਆ ਤੇ ਹਲੇ ਧੁੰਦ ਪਈ ਹੋਈ ਕਾਫੀ, ਪੈਲੀਆਂ 'ਚ ਵੀ ਧੁੰਦ ਪਈ ਹੋਈ ਕਾਫੀ। ਤੇ ਹੁਣ ਇਸ ਟਾਈਮ ਵੀਰ ਤੁਹਾਡਾ ਜਿਹੜਾ ਕਾਫੀ ਠੰਡ ਲੱਗਣ ਦੀ ਇਸ ਟਾਈਮ ਮੈਨੂੰ, ਤੇ ਮੈਂ ਕਹਿੰਦਾ ਬਸ ਧੁੰਦ, ਫਲਾਈਓਵਰ ਚੜ੍ਹਦਾ ਵਾਂ ਤੇ ਉਤਰਦਾ, ਚੜ੍ਹਦਾ ਤੇ ਉਤਰਦਾ ਪਿਆ ਵਾਂ। ਬਸ ਆਹ ਸਾਹਮਣੇ ਹੈਗੇ ਜਿਹੜੇ ਮਾਰਕ ਲੱਗੇ ਹੋਏ ਆ, ਦਿਖਾਉਂਦੇ, ਬੋਰਡ ਵੀ ਲੱਗੇ ਆ, ਰਸਤਾ ਦਿਖਾਉਂਦੇ ਸਾਰੇ, ਚੈੱਕ। ਫਾਈਨਲੀ ਮੈਂ ਗੁਰਦਾਸਪੁਰ ਸਿਟੀ ਵਿੱਚ ਐਂਟਰ ਕਰ ਚੁੱਕਾ ਵਾਂ ਤੇ ਇਹ ਰਸਤਾ ਜਿਹੜਾ ਹੈਗਾ ਮੇਰੇ ਮਾਸੀ ਦੇ ਘਰਾਂ ਨੂੰ ਜਾਂਦਾ ਵਾ, ਗੁਰਦਾਸਪੁਰ ਵਾਲੀ ਮਾਸੀ, ਮਧੂ ਮਾਸੀ। ਤੇ ਇਹ ਆਪਾਂ ਆਪਣੀ ਮੰਜ਼ਿਲ ਅੱਗੇ ਜਾਣ ਲਈ, ਜਾਣ ਨੂੰ ਇੱਧਰ ਵੀ ਜਾ ਸਕਦੇ, ਪਰ ਵਾਪਸੀ ਤੇ ਇੱਧਰ ਜਾਵਾਂਗੇ ਆਪਾਂ। ਤੇ ਇਹ ਰਸਤਾ ਸਿੱਧਾ ਆਪਣਾ ਜਾਣ ਨੂੰ ਨਾਨੀ ਘਰ। ਤੇ ਇਸ ਟਾਈਮ ਟੋਟਲੀ 108 ਕਿਲੋਮੀਟਰ ਰਹਿ ਗਿਆ ਹੋਇਆ ਵਾ 9:21 ਤੇ। ਤੇ ਗੁਰਦਾਸਪੁਰ ਸਿਟੀ ਵਿੱਚ ਐਂਟਰੈਂਸ ਹੈ ਆਪਣੀ। ਇੱਥੇ ਵੀਰ ਭਰਾ ਅੱਗ ਸੇਕਦੇ ਪਏ ਆ। ਇਸ ਟਾਈਮ ਜਿਹੜਾ ਮੈਂ ਹੈਗਾ ਵਾਂ ਆਪਣਾ ਕਹਿ ਲਈਏ ਸੁਜਾਨਪੁਰ ਐਂਟਰੈਂਸ ਹੋਣ ਲੱਗੀ ਮੇਰੀ, ਤੇ ਸੂਰਜ ਦੇਵ ਜਿਹੜੇ ਆਪਣੇ ਹੈਗੇ ਆ ਉਦਿਤ ਹੋ ਚੁੱਕੇ ਆ। ਤੇ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਕਿ ਘਰੋਂ ਇੱਕ ਪ੍ਰਣ ਲਿਆ ਸੀ ਆਪਾਂ ਵੀ ਸਵੇਰ ਦੀ ਚਾਹ ਆਪਾਂ ਜੰਮੂ ਕਸ਼ਮੀਰ ਹੀ ਜਾ ਕੇ ਹੁਣ ਪੀਣੀ ਆ, ਤੇ ਸਵੇਰ ਦੀ ਚਾਹ ਉੱਧਰ ਹੀ ਪੀਣੀ, ਰਾਹ 'ਚ ਕਿਤੇ ਨਹੀਂ ਗੱਡੀ ਰੋਕਣੀ। ਬਸ ਹੁਣ ਗੱਡੀ ਕੰਟੀਨਿਊ ਚੱਲੀ ਜਾਂਦੀ, ਸਾਹ ਵੀ ਨਹੀਂ ਦਵਾਇਆ, ਇਹਨੂੰ ਸਾਹ ਦੀ ਲੋੜ ਹੀ ਨਹੀਂ ਕੋਈ, ਕਿਉਂਕਿ ਗੱਡੀ ਇੱਕ ਮਕੈਨਿਕ ਦੀ ਹੈਗੀ ਆ, ਤੇ ਜਿਹਦੀ ਮਕੈਨਿਕ ਦੀ ਗੱਡੀ ਹੋਵੇ ਤੇ ਉਹ ਗੱਡੀ ਨੂੰ ਸਾਹ ਲੈਣ ਦੀ ਲੋੜ ਹੀ ਕੀ ਆ। ਆਪਣੀ ਬੱਗੀ ਆ ਪਿਆਰੀ। ਤੇ ਪਠਾਨਕੋਟ ਕਹਿ ਮੈਂ ਪਹੁੰਚ, ਤੇ ਆਹ ਜਿਹੜਾ ਫਲਾਈਓਵਰ ਮੇਨ ਫੇਮਸ ਹੈ ਸਭ ਤੋਂ, ਇੱਥੇ ਬੱਸਾਂ ਖਲੋਂਦੀਆਂ ਆਪਣੀਆਂ ਤੇ ਆਪਣੇ ਖਾਖਾ ਬੰਦ ਆ। ਤੇ ਆਪਣਾ ਟੋਟਲੀ 74 ਕਿਲੋਮੀਟਰ ਰਹਿ ਗਿਆ, 9:25 ਤੇ ਪਹੁੰਚਣ ਦਾ ਟਾਰਗੇਟ ਆ। ਤੇ ਇਸ ਟਾਈਮ ਸੁਜਾਨਪੁਰ ਤੋਂ ਅੱਗੇ ਮਾਧੋਪੁਰ ਪਹੁੰਚਣਾ ਵਾ, ਤੇ ਉਸ ਤੋਂ ਬਾਅਦ ਆਪਣਾ ਪਹਾੜੀ ਏਰੀਆ ਚਾਲੂ ਆ। ਤੇ ਹੁਣ ਕਰਦੇ ਆ ਆਪਣਾ ਮਾਧੋਪੁਰ ਜਾ ਕੇ Video ਸ਼ੂਟ ਤੇ ਦਿਖਾਉਂਦੇ ਆ ਕਿ ਕਿਹੋ ਜਿਹੇ ਤੋਂ ਅੱਗੇ ਪਹਾੜੀਆਂ ਸਟਾਰਟ ਹੋ ਜਾਣੀਆਂ। ਤੇ ਵੀਰ ਤੁਹਾਡਾ ਕੰਟੀਨਿਊ ਹਾਲੇ। ਹੁਣ ਪੈਟਰੋਲ ਥੋੜਾ ਖਤਮ ਆ ਤੇ ਪੰਪ ਤੇ ਆ ਗਿਆ ਤੇ ਪਾਵਰ ਪਾਉਣਾ ਸੀ ਤੇ ਹੁਣ ਹੈਗਾ ਨਹੀਂ ਸੀ, ਤੇ ਹੁਣ ਦੂਜਾ ਪਵਾ ਲਿਆ ਸੀ। ਤੇ
ਸੂਰਜ ਵਾਹਵਾ ਚੜ੍ਹ ਗਿਆ ਤੇ ਟਰੱਕ ਟਰੁੱਕ ਰਾਤ ਨੂੰ ਵਾਹਵਾ ਖੜ੍ਹੇ ਰਹਿੰਦੇ ਪੈਟਰੋਲ ਪੰਪ ਤੇ, ਸੌਖ ਕਾਫੀ ਮਿਲ ਜਾਂਦੀ ਇਹਨਾਂ ਨੂੰ।
ਲਓ ਜੀ ਮਿੱਤਰੋ, ਥੋੜ੍ਹਾ ਜਿਹਾ ਰਹਿ ਗਿਆ ਜੀ ਆਪਣਾ ਜੰਮੂ ਵੀ ਤੇ ਸ਼੍ਰੀਨਗਰ। ਬਸ ਹੁਣ ਓਕੇ ਰਿਪੋਰਟ ਆ, ਐਂਟਰ ਹੋਣ ਲੱਗੇ ਆਪਾਂ ਤੇ ਐਂਟਰ ਹੋ ਗਏ ਜੇ। ਇਹ ਤੋਂ ਅੱਗੇ ਹੁਣ ਪਹਾੜੀ ਏਰੀਆ ਚਾਲੂ ਆ ਸਾਰਾ। ਤੋਂ ਡਰ ਲੱਗਦਾ ਜੇ ਬਸ, ਕਿਉਂਕਿ ਇਹ ਤੋਂ ਖਾੜ ਹੋਇਆ ਜੇ ਇੱਕ LPG ਦਾ ਗੈਸ ਦਾ ਟਰੱਕ ਹੈਗਾ ਜੇ, ਤੇ ਇਹ ਤੋਂ ਬਹੁਤ ਜ਼ਿਆਦਾ ਡਰ ਲੱਗਦਾ ਜੇ। ਉਹ ਰਹੀਆਂ ਮਿੱਤਰੋ, ਚੈੱਕ ਕਰੋ ਦੂਰ ਦੂਰ। ਪਹਿਲਾਂ ਇੱਥੇ ਚਲੋ ਪਿਛਲੀ Video 'ਚ ਨਜ਼ਰ ਨਹੀਂ ਆਈ ਕਿਉਂਕਿ ਥੱਲੇ ਆ, ਹੁਣ ਥੋੜ੍ਹਾ ਆਇਆ ਫਲਾਈਓਵਰ ਉੱਪਰ। ਤੇ ਆਪਣਾ ਉਹ ਚੈੱਕ ਕਰੋ। ਤੇ ਆਹ ਜਿਹੜਾ ਆਪਣਾ ਜਿਹੜਾ ਮੈਂ ਐਂਟਰ ਕਰਨ ਲੱਗਾ, ਸਭ ਤੋਂ ਤਗੜਾ ਫਲਾਈਓਵਰ ਹੈਗਾ ਤੇ ਸਭ ਤੋਂ ਵੱਡਾ ਪੁਲ ਆ ਇੱਥੇ। ਪਹਿਲੇ ਜਦੋਂ ਬਾੜ ਆਈ, ਉਦੋਂ ਪੂਰਾ ਫੁੱਲ ਹੋ ਗਿਆ ਸੀ, ਹੁਣ ਤੇ ਚਲੋ ਸੁੱਕਾ ਪਿਆ ਇਸ ਟਾਈਮ। ਆਹ ਤੁਸੀਂ ਦੇਖ ਸਕਦੇ ਹੋ ਕਿੰਨਾ ਹੀ ਬਹੁਤ ਜ਼ਿਆਦਾ ਹੀ ਵੱਡਾ ਵਾ। ਇਹ ਤੇ ਘੱਟੋ ਘੱਟ ਨਹੀਂ ਤੇ 800-900 ਮੀਟਰ ਹੈਗਾ, 800-900 ਮੀਟਰ। ਉਹ ਜਿਵੇਂ ਜੈਸੇ ਵੀ ਆ ਨਿੱਕੀਆਂ ਨਿੱਕੀਆਂ ਲੱਗਦੀ ਇੱਥੇ। ਆਹ ਜਿਹੜਾ ਹੈਗਾ ਇੱਥੋਂ ਆਪਾਂ ਹੁਣ ਚੇਂਜ ਕਰਨਾ ਆਪਣੀ ਸੜਕ ਹੈ, ਇੱਥੋਂ ਸਾਰਾ ਪੰਜਾਬ ਦੀ ਸੜਕ ਆ, ਜਿਹੜਾ ਫਲਾਈਓਵਰ ਚੱਲਦਾ ਵਾ, ਉੱਪਰੋਂ ਦੀ ਘੁੰਮ ਕੇ ਆਉਣਾ ਪੈਂਦਾ ਇਹਦੇ ਲਈ।
ਚਾਹ ਦੀ ਤੋੜ ਵੱਜਣ ਡਈ ਇਸ ਟਾਈਮ, ਚਾਹ ਪੀਣ ਨੂੰ ਵਾਹਵਾ ਦਿਲ ਕਰਦਾ ਪਿਆ ਵਾ। ਹੁਣ ਬਸ ਥੋੜ੍ਹਾ ਕੁ ਅੱਧੇ ਪੌਣੇ ਘੰਟੇ ਦਾ ਸਫ਼ਰ ਆ, ਪਹੁੰਚ ਗਏ ਤਾਂ ਆਪਾਂ ਪੀਂਦੇ ਹਾਂ ਹੁਣ ਚਾਹ ਜਾ ਕੇ। ਕਿਆ ਖੂਬਸੂਰਤ ਨਜ਼ਾਰਾ ਆ। ਪਹਾੜੀ ਏਰੀਏ 'ਚ ਘੁੰਮਣ ਡਿਆ ਇਸ ਟਾਈਮ ਮੈਂ ਤੇ ਪੂਰਾ ਓਕੇ ਰਿਪੋਰਟ। ਮੇਰਾ ਜੀ ਕਰਦਾ ਇੱਥੇ ਮੰਜੀ ਡਾਹ ਕੇ ਬਸ ਲੰਮੇ ਪੈ ਜਾਂ। ਤੇ ਇਹ ਥੱਲੇ ਇਸ ਟਾਈਮ ਮੈਂ ਪਹਾੜੀ ਦੇ ਉੱਪਰ ਖੜ੍ਹਾ, ਥੱਲੇ ਮੇਰੀ ਪਹਾੜੀ ਆ। ਤੇ ਇਸ ਟਾਈਮ ਮੇਰੀ ਅੱਖਾਂ 'ਚ ਟੋਟਲੀ ਪਾਣੀ ਨਿਕਲਦਾ ਪਿਆ ਵਾ ਤੇ ਸਿਮ ਮੇਰੀ ਆਫ ਹੋ ਚੁੱਕੀ ਹੋਈ ਆ ਤੇ ਠੰਡ ਵੀ ਵਾਹਵਾ ਲੱਗਣ ਡਈ ਆ। ਤੇ ਆਹ ਗਲੇ ਥਾਣੀ ਠੰਡ ਜਾਣ ਦੀ ਵੱਧ ਤੋਂ ਵੱਧ, ਫੇਰ ਵੀ ਮਫਲਰ ਲਾਇਆ, ਹੁਣ ਧੁੱਪ ਧੱਪ ਨਿਕਲ ਗਈ ਆ। ਤੇ ਹੱਲੇ ਵੀ ਕਰੀਬ ਮੇਰੇ ਹਿਸਾਬ ਨਾਲ ਘਰ ਡੈਡੀ ਨੇ ਲਾਇਆ ਸੀ ਫੋਨ ਤੇ ਸਭ ਹੱਲੇ ਵੀ 58 ਕਿਲੋਮੀਟਰ ਤੋਂ 54 ਕਿਲੋਮੀਟਰ ਰਹਿੰਦਾ ਹੱਲੇ ਵੀ। ਤੇ 8:30 ਵਜੇ ਪਹੁੰਚਣ ਦੀ ਆਸ ਹੈਗੀ ਕਿ 8:30 ਵਜੇ ਤੱਕ ਮੈਂ ਪਹੁੰਚ ਹੀ ਜਾਊਂਗਾ। ਹੁਣ ਕੁਛ ਨਹੀਂ, ਮੰਮੀ ਨੂੰ ਵੀ ਨਹੀਂ ਦੱਸਿਆ ਕਿ ਮੈਂ ਤੁਰ ਪਿਆ, ਆ ਗਿਆ ਵਾਂ, ਨਾ ਹੀ ਮਾਸੀ ਦੇ ਮੁੰਡੇ ਦੱਸਿਆ। ਇੱਕਦਮ ਪਹੁੰਚਣਾ ਹੀ ਹੈ ਜਾ ਕੇ। ਸਵੇਰ ਦੀ ਚਾਹ ਹੁਣ ਬਸ ਉੱਥੇ ਪੀਣੀ ਜਾ ਕੇ, ਜੋ ਮਰਜ਼ੀ ਹੋ ਜੇ। ਤੇ ਗੱਡੀ ਨਹੀਂ ਜਾਣੀ ਚਾਹੀਦੀ, ਜੇ ਚੱਲ ਗਈ ਨਹੀਂ ਤੇ ਇੱਥੇ ਗੱਡੀ ਪੂਰੀ ਲੰਮੇ ਪੈਂਦੀ ਹੈ। ਇਸ ਟਾਈਮ ਬ੍ਰਿਜ ਆ ਗਿਆ, ਸਭ ਤੋਂ ਡੈਮ ਵਾਲਾ ਬ੍ਰਿਜ ਹੈਗਾ, ਜਦੋਂ ਪਾਣੀ ਜ਼ਿਆਦਾ ਆ ਜਾਂਦਾ, ਇੱਧਰ ਛੱਡਿਆ ਜਾਂਦਾ। ਤੇ ਸਾਹਮਣੇ ਚੈੱਕ ਕਰ ਸਕਦੇ ਹੋ, ਨਜ਼ਾਰਾ ਬਹੁਤ ਘੈਂਟ ਹੈ।
Video ਸ਼ੂਟ ਕਰਨ ਲਈ ਰੁਕਿਆ ਹਾਂ ਫਲਾਈਓਵਰ ਉੱਤੇ ਤੇ ਆਹ ਬ੍ਰਿਜ ਕੰਬਦਾ ਵਾ ਤੇ ਮੈਂ ਇੱਧਰੋਂ ਮਿੰਟੋ ਮਿੰਟ ਲੱਗਾ ਵਾਂ ਨਿਕਲਣ। ਆਹ ਬੱਸ ਗਈ ਨਾ, ਹਿੱਲਦਾ ਪੁੱਲ ਤੇ ਡਰ ਲੱਗਦਾ ਪਿਆ ਇਸ ਟਾਈਮ ਪੂਰਾ।
ਥੋੜ੍ਹਾ ਹੁਣ ਰੁਕਿਆ ਮੈਂ ਥੋੜ੍ਹਾ ਸਾਈਡ ਤੇ, ਤਾਂ ਕਿ ਥੋੜ੍ਹਾ ਗੱਡੀ ਨੂੰ ਵੀ 2 ਕੁ ਮਿੰਟ ਲਈ ਸਾਹ ਸੂਹ ਦਵਾ ਦੇ, ਕਿਉਂਕਿ ਚੜ੍ਹਾਈਆਂ ਵਾਹਵਾ ਚੜ੍ਹੀ ਆ। ਤੇ ਗੱਡੀ ਮੇਰੀ ਗਈ ਹੁਣ ਵਿਚਾਰੀ ਥੱਕ ਤੇ 2 ਮਿੰਟ ਲਈ ਖਿਲਾਰੀ ਆ ਸਾਈਡ ਤੇ। ਤੇ ਉਹ ਸੜਕ ਮੇਨ ਹਾਈਵੇ ਤੇ ਸਾਈਡ ਤੇ ਖਲੋਤਾ। ਤੇ ਮੇਰੇ ਫੇਸ ਦਾ ਰੰਗ ਵੀ ਜਿਹੜਾ ਹੈਗਾ ਕਾਫੀ ਘੱਟੇ ਨਾਲ ਭਰ ਚੁੱਕਾ ਹੋਇਆ ਇਸ ਟਾਈਮ ਤੇ।
ਮੈਂ ਕਿਹਾ ਸਾਫ਼ ਸੂਫ ਕਰ ਹੀ ਲਈਏ। ਉੱਥੇ ਆ ਕੇ ਹਲੇ ਧੋਣਾ, ਫੇਸ ਫੂਸ ਧੋਵਾਂਗੇ ਜਾ ਕੇ। ਤੇ ਉਹ ਚੈੱਕ ਕਰੋ ਮਿੱਤਰੋ, ਪਹਾੜ ਖੋਦੇ ਹੋਏ ਆ ਸਾਰੇ, ਤਾਂ ਹੀ ਸੜਕ ਕਈ ਥਾਵਾਂ ਤੇ ਸੜਕ ਆਹ ਹਿੱਸਾ ਜਿਹੜਾ ਹੁੰਦਾ ਨਾ ਟੁੱਟਾ ਹੀ ਆ, ਤੇ ਕਈ ਸਾਡਾ ਸੜਕ ਥੱਲੇ ਹੀ ਆਈ ਹੋਈ ਆ। ਤੇ ਕਈ ਥਾਵਾਂ ਤੇ ਆਹ ਇੱਧਰ ਘਰ ਆ ਲੋਕਾਂ ਦੇ ਤੇ ਥੱਲੇ ਸਾਰਾ ਮੈਂ ਕਹਿੰਦਾ ਪੂਰਾ ਹੀ ਜੰਗਲ ਆ। ਇੱਧਰ ਕੁਛ ਵੀ ਮਤਲਬ ਸਿਸਟਮ ਹੋ ਸਕਦਾ, ਕੁਛ ਨਹੀਂ ਪਤਾ ਕੀ ਚੱਕਰ ਕੀ ਨਹੀਂ। ਤੇ ਜ਼ਿਆਦਾ ਦੇਰ ਇੱਥੇ ਰੁਕ ਵੀ ਨਹੀਂ ਸਕਦੇ। ਇੱਥੇ ਪਤਾ ਨਹੀਂ ਕਹਿੰਦੇ ਆ ਕਿ ਭਾਲੂ ਭੂਲੂ ਵਗੈਰਾ ਜਿਹੜੇ ਹੁੰਦੇ ਆ ਆਪਣੇ ਛੋਟੇ ਮੋਟੇ ਮੌਂਕੀ ਦੇ ਬੱਚੇ, ਉਹ ਵੀ ਹੁੰਦੇ ਆ ਤੇ ਵੱਡੇ ਵੀ ਹੁੰਦੇ ਆ। ਤੇ ਹੋਰ ਵੀ ਜਿਹੜੇ ਇੱਕ ਬਲੈਕ ਕਲਰ ਦੇ ਹੁੰਦੇ ਆ ਵੱਡੇ ਵੱਡੇ, ਪਤਾ ਨਹੀਂ ਕੀ ਨਾਂ ਲੈਂਦੇ ਉਹਨਾਂ ਦਾ, ਉਹ ਮੈਨੂੰ ਯਾਦ ਨਹੀਂ ਅਕਸਰ। ਉਹ ਵੀ ਇੱਥੇ ਥੱਲੇ ਆ ਜਾਂਦੇ ਕਿਸੇ ਟਾਈਮ ਤੇ ਇਕੱਠੇ ਹੋ ਕੇ ਮਤਲਬ ਪੈ ਪੂ ਜਾਂਦੇ ਆ। ਕਰੋ ਮਿੱਤਰੋ, ਆਹ ਏਰੀਏ 'ਚ ਘੁੰਮਣ ਡਿਆ ਜੇ। ਇੱਧਰ ਨੈਟ ਨੂਟ ਮੇਰਾ ਸਾਰਾ ਬੰਦ ਹੈ ਤੇ ਆਹ ਚੈੱਕ ਕਰ ਲਓ ਕਿਸ ਤਰ੍ਹਾਂ ਦੀਆਂ ਪਹਾੜੀਆਂ ਤੇ ਕਿਸ ਤਰ੍ਹਾਂ ਖਤਰਨਾਕ ਰਸਤਾ ਤੇ ਕੀ ਹਿਸਾਬ ਹੋਏਗਾ। ਤੇ ਓਹੋ, ਆਹ ਚੈੱਕ ਕਰੋ ਕਿਸ ਤਰ੍ਹਾਂ ਦੀ ਸੜਕਾਂ, ਹੁਣ ਸਾਰਾ ਬੰਦ ਹੋ ਗਿਆ। ਇੱਥੇ ਨਾ ਇੱਕ ਡੈਮ ਆਉਂਦੀ, ਮੈਂ ਤੁਹਾਨੂੰ ਡੈਮ ਦਿਖਾਊਂਗਾ, ਬਹੁਤ ਜ਼ਿਆਦਾ ਡੂੰਘੀ ਆ। ਆਹ ਚੈੱਕ ਕਰੋ, ਸਾਰਾ ਪਾਣੀ ਪਾਣੀ ਹੈਗਾ ਵਾ ਤੇ ਬਹੁਤ ਜ਼ਿਆਦਾ ਤਗੜੀ ਹੈ। ਤੇ ਮੈਂ ਇਹਦੇ ਲਾਗੋਂ ਦੀ ਲੰਘਣਾ ਤੇ ਤੁਹਾਨੂੰ ਦਿਖਾਊਂਗਾ ਇਹਦਾ ਵਿਊ ਕਿਸ ਤਰ੍ਹਾਂ ਦਾ ਹੁੰਦਾ। ਚੈੱਕ ਕਰੋ ਮਿੱਤਰੋ, ਤੁਹਾਨੂੰ ਕਿਹਾ ਸੀ ਨਾ, ਆਹ ਚੀਜ਼ਾਂ ਹੈਗੀਆਂ ਜੇ ਇੱਧਰ। ਨੋਟਿਸ ਦੇ ਤਾ ਉਹਨਾਂ ਨੇ ਪਹਿਲਾਂ ਹੀ ਕਿ ਇੱਥੇ ਧਿਆਨ ਨਹੀਂ, ਤੇ ਜ਼ਿਆਦਾਤਰ ਆਪਾਂ ਇੱਥੇ ਰੁਕ ਨਹੀਂ ਸਕਦੇ। ਤੇ ਇੱਥੇ ਲਗਭਗ ਆਹ ਸਿਸਟਮ ਹੈਗਾ ਜੀ, ਇੱਥੋਂ ਘੁੰਮ ਕੇ ਆਉਣਾ ਪੈਂਦਾ। ਸੜਕ ਸਾਰੀ ਟੁੱਟੀ ਹੋਈ, ਇਹਦਾ ਪਹਾੜ ਟੁੱਟੇ ਹੋਏ। ਆਹ ਏਰੀਆ ਸਾਰਾ, ਇੱਥੇ ਮਾੜੀ ਜਿਹੀ ਗੱਡੀ ਸਲਿੱਪ ਹੋ ਗਈ ਸਿੱਧਾ ਥੱਲੇ, ਤੇ ਕੀ ਕਰੂ ਬੰਦਾ? ਇੱਥੇ ਬਹੁਤ ਜ਼ਿਆਦਾ ਧਿਆਨ ਨਾਲ ਸਿਕਿਉਰ ਹੋ ਕੇ ਚਾਰੇ ਪਾਸੇ ਅੱਖਾਂ ਚਾਰ ਕਰਕੇ ਜਾਣਾ ਪੈਂਦਾ। ਤਾਂ ਨਜ਼ਾਰਾ ਆ ਗਿਆ ਜਿਹੜਾ ਤੁਹਾਨੂੰ ਮੈਂ ਦਿਖਾਉਣ ਵਾਲਾ ਹਾਂ। ਤੇ ਇੱਥੇ ਡੈਮ ਜਿਹੜੀ ਕਾਫੀ ਤਗੜੀ ਆ ਤੇ ਗੱਡੀ ਲਾਉਣਾ ਮੈਂ ਜਰਾ ਸਾਈਡ ਤੇ, ਮੈਂ ਤੁਹਾਨੂੰ ਸਾਰਿਆਂ ਨੂੰ ਚੈੱਕ ਕਰੋ ਮਿੱਤਰੋ, ਮੈਂ ਕਹਿੰਦਾ ਅੱਗੇ ਗੱਡੀ ਲਾਉਣ ਨੂੰ ਵੀ ਨਹੀਂ ਜੀ ਕਰਦਾ, ਜਿੰਨਾ ਖਤਰਨਾਕ ਏਰੀਆ। ਤੇ ਸਟੈਂਡ ਚੰਗੀ ਤਰ੍ਹਾਂ ਲੱਗਾ ਹੋਇਆ, ਬਸ ਗੱਡੀ ਨਾ ਅੱਗੇ ਰੇੜ 'ਚ ਗੇਅਰ ਪਾ ਕੇ ਰੱਖਣਾ ਪੈਣਾ। ਤੇ ਆਹ ਗੱਡੀ ਅੱਗੇ ਰੋਕੀ ਜੇ ਤੇ ਆਹ ਚੈੱਕ ਕਰ ਸਕਦੇ, ਨੀਲਾ ਨੀਲਾ ਪਾਣੀ, ਕਿੱਡਾ ਸੋਹਣਾ ਪਾਣੀ ਹੈ ਨਾ। ਇੱਧਰ ਲਾਗੇ ਚਾਹ ਵਾਲਾ ਸਟੇਸ਼ਨ ਹੈ, ਇੱਥੇ ਕੋਈ ਬਣਿਆ ਵਾ ਬ੍ਰਿਜ ਜਿਹਾ, ਪਤਾ ਨਹੀਂ ਕਿਹੜਾ ਬਣਿਆ, ਉੱਪਰ ਜਾ ਕੇ ਚਾਹ ਦਾ ਤੁਸੀਂ ਆਨੰਦ ਲੈ ਸਕਦੇ ਪੀ ਕੇ ਵਧੀਆ ਤਰੀਕੇ ਨਾਲ। ਉਹ ਪਹਾੜ ਖੋਦੇ ਆ ਤੇ ਏਡੇ ਏਡੇ ਤਗੜੇ ਪਹਾੜ, ਚੈੱਕ ਕਰੋ, ਡਰ ਹੀ ਲੱਗਦਾ ਨਾ ਥੱਲੇ। ਤੇ ਇੱਥੇ ਆਇਆ ਹੁਣ ਲਾਗੇ, ਤੇ ਆਹ ਸਾਰੀ ਥੱਲੇ ਖਾਈ ਆ। ਆਹ ਚੈੱਕ ਕਰ ਸਕਦੇ ਤੁਸੀਂ, ਇੱਥੇ ਖੜਾ ਵੀਰ ਤੁਹਾਡਾ। ਬਸ ਅੱਗੇ ਜਾਣ ਨੂੰ ਹੁਣ ਹੌਸਲਾ ਹੀ ਨਹੀਂ ਪੈਂਦਾ, ਫੇਰ ਵੀ ਦਿਲ ਤੇ ਹੱਥ ਰੱਖ ਕੇ ਖੜਾ ਵਾਂ। ਚਲੋ ਮਹਾਰਾਜ ਸੁੱਖ ਰੱਖੇ। ਪਰ ਇਹ ਚੀਜ਼ ਇੱਥੋਂ ਬੱਤੀ ਬਣਦੀ ਹੈ ਸਾਰੀ, ਸਾਰੀ ਉਹ ਏਰੀਏ 'ਚ ਨਾ ਬੱਤੀ ਤਾਂ ਬਣਦੀ ਸਾਰੀ, ਜਿੱਥੋਂ ਪੂਰੇ ਏਰੀਏ ਨੂੰ ਬਿਜਲੀ ਸਪਲਾਈ ਹੁੰਦੀ ਆ। ਤੇ ਇਸ ਟਾਈਮ ਥੱਲੇ ਵਾਹਵਾ ਡੂੰਘਾਈ ਆ ਤੇ ਇਹ ਹੈ ਕਿ ਪਾਣੀ ਤੇ ਕਾਫੀ ਚਲੋ ਡੂੰਘਾ ਹੈ ਹੀ ਆ, ਪਰ ਜ਼ਿਆਦਾ ਰਿਸਕ ਨਹੀਂ ਅਸੀਂ ਲੈ ਸਕਦੇ। ਤੇ ਇੱਧਰੋਂ ਆਹ ਕੋਈ ਤਾਰਾਂ ਤੂਰਾਂ ਪਾਈਆਂ ਹੋਈਆਂ ਇਹਨਾਂ ਨੂੰ। ਮਾਮਾ ਜੀ ਨਾਲ ਗੱਲ ਹੋਈ ਆ, ਮਾਮਾ ਜੀ ਦਾ ਫੋਨ ਆਇਆ ਸੀ ਤੇ ਦੱਸਤਾ ਉਹਨਾਂ ਨੂੰ ਇਸ ਏਰੀਏ ਪਹੁੰਚ ਗਿਆ ਵਾਂ। ਹਲੇ ਸਿਮ ਚੱਲਦੀ ਵੀ, ਕੁਛ ਨਹੀਂ ਪਤਾ ਸਿਮ ਬੰਦ ਵੀ ਹੋਏ ਚੱਲਦੀ ਵੀ ਰਵੇ। ਤੇ ਹਲੇ ਫਿਲਹਾਲ ਚੱਲਦੀ ਪਈ ਆ ਤੇ ਨਿਕਲਦਾ ਵਾਂ। ਹਲੇ ਘੱਟੋ ਘੱਟ ਨਹੀਂ ਤੇ 38 ਕਿਲੋਮੀਟਰ ਮੇਰਾ ਜਿਹੜਾ ਏਰੀਆ ਪੂਰਾ ਪਿਆ ਵਾ ਹਲੇ। ਸਭ ਤੋਂ ਵਧੀਆ ਚੀਜ਼ ਦਿਖਾਵਾਂ, ਸਾਹਮਣੇ ਨਜ਼ਾਰਾ ਚੈੱਕ ਕਰੋ, ਵਾਦੀਆਂ ਕਿੰਨੀਆਂ ਸੋਹਣੀਆਂ ਸੋਹਣੀਆਂ, ਧੁੰਦ ਨਾਲ ਢੱਕੀਆਂ ਹੋਈਆਂ। ਕਿੰਨਾ ਵਧੀਆ ਨਜ਼ਾਰਾ, ਮੈਂ ਕਹਿੰਦਾ ਵਾਕਈ ਦਿਲ ਖੁਸ਼ ਹੋ ਗਿਆ। ਕਿੰਨੀ ਉੱਚੀ ਜੀ, ਡਬਲ ਦੀ ਡਬਲ, ਟ੍ਰਿਪਲ ਟ੍ਰਿਪਲ ਪਹਾੜੀਆਂ ਸਾਰੀਆਂ।
ਤੇ ਉਹਨਾਂ ਨੇ ਕੋਈ ਨੋਟਿਸ ਜਾਰੀ ਕੀਤਾ ਹੋਇਆ ਵਾ, ਤੇ ਉਹ ਚਲੋ ਪਤਾ ਨਹੀਂ ਹੁਣ ਕੀ ਹੈ। ਤੇ ਆਪਾਂ ਲੈਣੇ ਏਰੀਏ ਦਾ ਨਜ਼ਾਰੇ ਦਾ ਆਨੰਦ ਪੂਰਾ। ਤੇ ਹੁਣ ਮਾਮਾ ਮਾਮੀ ਕੋਲ ਚੱਲਾਂ ਪਹਿਲਾਂ, ਤੇ ਮੰਮੀ ਵੀ ਉੱਥੇ ਹੀ ਆ, ਮਾਸੀ ਮੂਸੀ ਫਿਲਹਾਲ ਸਾਰੀਆਂ ਚਲ ਗਈਆਂ, ਸਾਰੇ ਆਏ ਹੋਏ ਸੀ ਉੱਥੇ। ਤੇ ਹੁਣ ਮੈਂ ਇਕੱਲਾ ਹੀ ਜਾ ਰਿਹਾ ਉੱਥੇ, ਕਿਉਂਕਿ ਮੇਰਾ ਹੈਗਾ ਕੰਪੀਟੀਸ਼ਨ, ਉਹ ਹੋਇਆ ਹੁਣ ਖਤਮ ਜਾ ਕੇ। ਤੇ ਹੁਣ ਇਕੱਲਾ ਆਇਆ ਤੇ ਆਨੰਦ ਲੈ ਰਿਹਾ ਇਹਨਾਂ ਚੀਜ਼ਾਂ ਦਾ। ਕਿੰਨੀਆਂ ਸੋਹਣੀਆਂ ਲੱਗਦੀਆਂ, ਬਹੁਤੀਆਂ ਹੀ ਸੋਹਣੀਆਂ ਯਾਰ। ਕੀ ਕਰਨਾ ਪੈਸਾ ਕਮਾ ਕੇ, ਇੰਜੋਏ ਕਰੋ ਯਾਰ। ਟੋਟਲ ਜਿਹੜਾ ਹੈਗਾ ਨਾ ਆਪਣਾ 11 ਕਿਲੋਮੀਟਰ ਦਾ ਏਰੀਆ ਰਹਿ ਚੁੱਕਾ। ਆ ਦੀ ਟੋਟ ਵੱਜਣ ਡਈ ਆ। ਆਹ ਮੋੜ ਹੈਗਾ ਹੁਣ, ਆਹ ਲਾਸਟ ਆ ਤੇ ਇਸ ਤੋਂ ਬਾਅਦ ਆਪਣੀ ਮੰਜ਼ਿਲ ਦਾ ਐਂਡ। ਤੇ ਦੁਕਾਨਾਂ ਦੁਕੂਨਾਂ ਵਾਹਵਾ ਸਜੀਆਂ, ਸੋਹਣੀਆਂ ਸੋਹਣੀਆਂ ਲੱਗਦੀਆਂ ਪਈਆਂ ਵਾ। ਤੇ ਚੜ੍ਹਾਈ ਹੱਲੇ ਵੀ ਵੇਖੋ ਕਾਫੀ ਆ ਸੜਕ ਦੀ, ਤੇ ਮੇਰੇ ਪਿੱਛੇ ਸਾਰੀ ਨਵਾਈ ਆ। ਤੇ ਇੱਧਰਲੀ ਸਾਈਡ ਹੁਣ ਥੋੜ੍ਹਾ ਜਿਹਾ ਅੱਗੇ ਜਾ ਕਿਲੋਮੀਟਰ ਹੀ, ਕਿਲੋਮੀਟਰ ਨਹੀਂ, ਥੋੜ੍ਹਾ ਮੇਰੇ ਹਿਸਾਬ ਨਾਲ 8 ਮਿੰਟ ਦਾ ਰਸਤਾ ਵਾ। ਤੇ ਜਾ ਕੇ ਕਰਦਾ ਰੈਸਟ। ਪਿੰਡ ਤੇ ਗਿਆ ਆਪਣੇ ਮੈਂ ਪਹੁੰਚ, ਤੇ ਲਗਭਗ 250 ਮੀਟਰ ਅੱਗੇ ਥੋੜ੍ਹਾ ਜਿਹਾ ਬਸ ਹੈਗਾ। ਤੇ ਇੱਥੋਂ ਜਾਂਦੇ ਤੇ ਪਹਿਲਾਂ ਸਭ ਤੋਂ ਲੈਣੀ ਆਪਣੀ ਪੁੱਤ ਲਈ ਚੀਜ਼ੀ, ਤੇ ਭਤੀਜਾ ਹੈਗਾ ਆਪਣਾ ਛੋਟਾ ਜਿਹਾ, ਤੇ ਉਹਦੇ ਲਈ ਚੀਜ਼ੀ ਲੈ ਲਈਏ ਪਹਿਲਾਂ। ਤੇ ਲੈ ਲਈ ਆ ਹੁਣ, ਤੇ ਪੌਣਾ ਬੈਚ ਨਿਕਲਦੇ ਆ। ਹੁਣ ਪਹੁੰਚ ਇੱਥੇ, ਤੇ ਮਫਲਰ ਲਾਹ ਤਾ। ਤੇ ਉਹ ਭਰਾ ਮੇਰਾ ਬੈਠਾ, ਉਹ ਮਾਮਾ ਜੀ, ਉਹ ਭਤੀਜਾ, ਇਹ ਮਾਸੀ ਆਪਣੀ, ਅੰਦਰ ਮਾਮੀ ਭਾਬੀ ਤੇ ਮਾਸੀ ਦਾ ਮੁੰਡਾ ਲਾਡੂ ਆ। ਤੇ ਥੋੜ੍ਹੇ ਬੂਟ ਸ਼ੂਟ ਲਾਹਵਾਂ ਪਹਿਲਾਂ ਮੈਂ। ਪਹੁੰਚਿਆ ਸਾਰਾ ਫਰੈਸ਼ ਫਰੁਸ਼ ਹੋ ਕੇ, ਥੋੜ੍ਹਾ ਮੰਮੀ ਨੇ ਦਿੱਤੇ ਸੀ ਚਾਹ ਰਸ, ਸਭ ਤੋਂ ਜ਼ਿਆਦਾ ਚਾਹ ਰਸ ਦਿੱਤੇ ਆ, ਇੰਨੇ ਮੈਂ ਖਾਂਦਾ ਹੀ ਨਹੀਂ।
ਰੋਟੀ ਬਣਾ ਡਈ।
ਰੋਟੀ ਦੀ ਤਿਆਰੀ ਚੱਲਦੀ ਪਈ। ਮਾਸੀ ਚੁੱਲ੍ਹੇ ਤੇ, ਇਹ ਕੀ ਢੋਡੇ ਬਣਾਉਣੀ ਕਿ ਰੋਟੀ ਬਣਾਉਣੀ ਆ?
ਢੋਡੇ।
ਮਾਛੀ।
ਆਪਾਂ ਖਾਣੇ ਹੈਗੇ।
ਠੀਕ ਹੈ।
ਮਾਮੀ ਵੀ ਲੱਗੀ ਐ ਇੱਥੇ ਬਣਾਣ।
ਹੈਂ?
ਮਾਮੀ ਵੀ ਲੱਗੀ ਬਣਾਣ, ਜੇ ਨਹੀਂ ਮਾਮੀ ਬਣਾਂਦੀ ਤੇ ਤੈਨੂੰ ਕੀ ਖਿਲਾਣਾ ਸੀ?
ਸਾਰੇ ਦੱਸਣੇ ਫਿਰੀਆਂ।
ਅੱਗ ਦੇ ਸਵਾਦ ਬਣਦੇ ਨਾ।
ਹਾਂ, ਅੱਗ ਦੀ ਰੋਟੀ ਦਾ ਡਾਕਟਰ ਵੀ ਖੁਸ਼ ਹੁੰਦੇ ਨੇ।
ਡਾਕਟਰ ਕਹਿੰਦੇ ਗੈਸ ਦੀ ਰੋਟੀ ਖਾ ਕੇ ਲੋਕ ਗੈਸ ਹੋ ਗਈ ਲੋਕਾਂ ਨੂੰ।
ਬਿਮਾਰ ਹੁੰਦੇ।
ਨਹੀਂ, ਉਹ ਸਹੀ ਗੱਲ ਹੈ।
ਹੈਂ?
ਅੱਗ ਦੀ ਰੋਟੀ ਸਵਾਦ ਆ।
ਸੱਚੀ ਗੱਲ ਐ।
ਹਾਂ। ਉਹ ਕਿੰਨਾ ਸੋਹਣਾ ਗਾਂ ਦਾ ਬੱਚਾ ਖੇਡਦਾ। ਉਹ ਇਹਦੀ ਅੰਮਾ ਖੜ੍ਹੀ ਤੇ ਇਹ ਨਿੱਕਾ ਜਿਹਾ ਪਿਆਰਾ ਬੱਚੂ। ਮੈਨੂੰ ਵਾਕਈ ਜਾਨਵਰ ਬੜੇ ਪਸੰਦ ਆ, ਪਰ ਖੇਡਦੇ ਕਿੰਨੇ ਸੋਹਣੇ ਸੋਹਣੇ ਪਿਆਰੇ ਪਿਆਰੇ। ਓਹੋ, ਇਹ ਲਾਡੀਆਂ ਕਰਦਾ ਅੱਗੋਂ। ਕਰਦਾ ਅੱਗੋਂ, ਇਹਦੀ ਮੰਮਾ ਵੀ ਪੂਰੀ ਲਾਡੀਆਂ ਕਰਦੀ ਅੱਗੋਂ। ਤੇ ਹੁਣ ਮੰਮੀ ਨੇ ਮਾਰੀ ਮੈਨੂੰ ਆਵਾਜ਼, ਮੈਂ ਚੱਲਾਂ ਨੰਗੇ ਪੈਰੀਂ ਅੱਗੋਂ ਉੱਥੇ। ਇੱਥੇ ਗਿੱਲੀ ਆ ਥੋੜ੍ਹੀ ਜਗ੍ਹਾ। ਹਾਂ।
ਉੱਤੇ ਸੂਰ ਨੂੰ ਡੱਕਰੇ, ਇੱਕ ਸੂਰ ਏਡਾ ਨਾ ਕੱਲਾ ਹੀ ਡੱਕਦਾ, ਉਹ ਕਹਿੰਦਾ ਮੈਨੂੰ ਵੀ ਖੋਲੋ।
ਕਿੱਥੇ ਆ ਸੂਰ?
ਉਹ ਬੱਕਰਾ ਡੱਕਦਾ, ਉਹਦੇ ਚ ਡੱਕਦਾ, ਉਹ ਆਵਾਜ਼ਾਂ ਮਾਰਦਾ ਕੋਈ ਜਾਵੇ।
ਚੱਲੀਏ, ਚੱਪਲ ਪਾ ਕੇ ਆਵਾਂ?
ਜਾ।
ਚੱਪਲ ਪਾ ਕੇ ਮੈਂ, ਠਹਿਰ, ਮੈਂ ਸੂਰ ਵੇਖਾਂ, ਵੇਖਦਾ ਕਿੱਦਾਂ ਦੇ ਆ। ਦੋ ਹੈਗੇ, ਇੱਕ ਛੋਟਾ ਇੱਕ ਵੱਡਾ ਵਾ। ਹੁਣ ਮੰਮੀ ਕਹਿੰਦੀ ਇੱਧਰ ਕੁੱਕੜ ਵੀ ਆ ਚਿੱਟੇ। ਮੈਂ ਪਿੰਜਰਾ ਹਲੇ ਖੋਲ੍ਹਿਆ ਸੀ, ਸਾਰੇ ਇਕੱਠੇ ਹੀ ਬਾਹਰ ਆਉਂਦੇ ਆ ਤੇ ਸ਼ਰਿਆ ਬੂਟੇ ਖਾਂਦੇ। ਮੰਮੀ ਵਿਚਾਰੀ ਬੋਲਦੀ ਕਿ ਬੂਟੇ ਖਾ ਜਾਂਦੇ, ਇਹਨਾਂ ਨੂੰ ਹਲੇ ਨਹੀਂ ਛੱਡਣਾ। ਇਹਦੀ ਮੰਮਾ ਇਹ ਵੀ ਬੜਾ ਲਾਡੀ ਕਰਦੀ ਅੱਗੋਂ, ਮਾਰਦੀ ਨਹੀਂ, ਲਾਡ ਕਰਦੀ ਇਹ ਵੀ ਅੱਗੋਂ। ਇਹ ਸੋਹਣੀ ਫਸਲ ਸਰਸੋਂ ਲੱਗੀ ਸੀ ਨਾ ਅੰਮਾ? ਮਿੱਤਰੋ ਚੈੱਕ ਕਰੋ ਸਰਸੋਂ ਕਿੰਨੀ ਸੋਹਣੀ ਲੱਗਦੀ। ਹੁਣ ਅਸੀਂ ਵਿੱਚ ਘਰ ਜਾਣੇ ਰਸਤੇ ਮੰਮੀ ਨੇ ਪੱਠੇ ਲੈ ਲਏ ਪਾਉਣ ਲਈ।
ਗੋਲੂ, ਗੋਲੂ।
ਕਿੱਥੇ ਆ?
ਗੋਲੂ।
ਅੱਛਾ, ਉਹ ਅੰਦਰ ਆ।
ਆਈ ਕਿੱਲਾ ਦੇਖ। ਗੋਲੂ, ਗੋਲੂ।
ਓ, ਕਿੱਡਾ ਪਿਆਰਾ ਸੀ।
ਗੋਲੂ।
ਇੱਧਰ ਆ।
ਸਾਰੇ ਚਿਰ ਤੱਕ ਲੰਦਾ ਦੀ ਹੋਈ ਕੀ ਖਾਣਾ।
ਚੀਜ਼ੀ ਖਾਣੀ, ਚੀਜ਼ੀ।
ਦੇਖੋ ਭਾਈ, ਕਿੱਡਾ ਗੰਦਾ ਜਿਹਾ ਰੱਖਦਾ।
ਸਾਫ਼ ਸਫਾਈ ਨਹੀਂ ਕਰਦੇ ਇੱਥੇ।
ਨਾ।
ਖਾਂਦੇ ਪੱਤੇ ਹੈ, ਕਿੰਨੇ ਸੋਹਣੇ ਸੋਹਣੇ ਉਹ ਵੀ। ਲੈ ਜਾਈਏ ਘਰ, ਲੈ ਜਾਈਏ ਘਰ।
ਇਹ ਬੰਦੂਕਾਂ ਤੇ ਦੇ ਕੇ ਮਾਰਨਾ ਨੇ। ਇਹ ਮਾਰਨਾ ਨੇ ਤੇ ਕਿੱਡੇ ਗੰਦੇ ਜਿਹਾ ਇਹ।
ਡਰਦੀ ਕਿਉਂ ਪਈ ਅੰਮਾ ਤੂੰ?
ਇਹ ਟੱਕ ਦਿੰਦੇ।
ਵੱਢਦਾ ਵਾ। ਉਹ ਚੜ੍ਹਿਆ ਈ ਉੱਪਰ ਦੇ। ਕਿੰਨਾ ਸੋਹਣਾ ਲਾਦਾ, ਲਾਦਾ।
ਲੈ, ਲੈ, ਲੈ।
ਲਾਦਾ, ਲੈ, ਕਿੰਨਾ ਸੋਹਣਾ ਪਿਆਰਾ ਈ ਲਾਡ ਕਰਦਾ ਹੈਗਾ।
ਸਾਫ਼ ਸਫਾਈ ਨਹੀਂ ਹੈ। ਸਾਫ਼ ਨਹੀਂ ਕੋਈ ਕਰਦਾ।
ਇਨਸਾਨਾਂ ਵਾਂਗੂ ਅੱਖਾਂ ਈ ਇਹਨਾਂ ਦੀਆਂ।
ਉਹ ਦੇਖੋ।
ਅੱਖਾਂ ਵੀ ਇਨਸਾਨਾਂ ਵਾਂਗੂ ਹੀ ਹਨਾ, ਸੇਮ। ਚਿੱਟੇ ਰੰਗ ਦਾ ਕਿੱਡਾ ਪਿਆਰਾ ਈ।
ਬੰਦੂਕਾਂ ਦੀ ਦੇਣੀ ਹੈ ਨਾ, ਮਾਰੂ ਨਾ ਇਹ। ਮਿਗੀ ਬੜਾ ਗੁੱਸਾ ਚੜ੍ਹਦਾ, ਪਾਲਿਆ ਤੁਸੀਂ ਤੇ ਕਿਆ ਮਾਰਨਾ।
ਕਿੰਨੇ ਮਾਰਨਾ ਕਿੰਨੇ ਆ?
ਇਹਨੇ ਮੀਟ ਵੇਚਣਾ ਨਾੜਾ ਬਣਾਈ।
ਹੱਕ ਕਿਤੇ ਟੱਕ ਨਾ ਮਾਰ ਦੇਣ ਕਿਤੇ।
ਵੱਢਦੇ ਵੀ ਆ?
ਹਾਂ। ਹੈ ਮਾਮੀ?
ਵੱਢਦੇ ਵੀ ਆ? ਮੈਂ ਤੇ ਬੇਫਿਕਰ ਹੋ ਗਿਆ ਹੱਥ ਲਾਉਣ ਨੂੰ ਇਹਨਾਂ ਨੂੰ।
ਓ, ਨਹੀਂ ਕਰ ਇਸ ਤਰ੍ਹਾਂ।
ਇਹ ਲਾਡ ਕਰਦਾ ਪਿਆ ਵਾ।
ਆਣਾ ਬਾਹਰ ਆਣਾ, ਆ ਜਾ।
ਗੰਦ ਲਈ ਆ ਮਿੱਕੀ ਹੁਣ।
ਆ ਜਾ, ਆ ਜਾ।
ਗਲ ਖੁਰਕਣ ਵਾਲਾ ਨਹੀਂ ਖੁਰਕਾਣਾ। ਇਹ ਹਾਂ, ਤੱਕ ਨਹੀਂ ਟੱਕ।
ਹੋਰ ਹੀ ਦਿੱਤਾ ਉਹਨੇ। ਕਿੱਡਾ ਵਧੀਆ ਮੂੰਹ ਬਣਾ ਲਿਆ। ਇਹ ਖੇਡਦਾ ਖੇਡਦਾ ਆ। ਬੁੱਗੀ ਤੂੰ ਇੰਨੀ ਸੋਹਣੀ ਕਿਉਂ ਬਣਾਈ, ਪਹਿਲਾਂ ਮੈਨੂੰ ਇਹ ਦੱਸ। ਚਲੋ, ਆਪਣਾ ਰੋਟੀ ਦਾ ਟਾਈਮ, ਢੋਡਾ ਬਣ ਗਿਆ ਤੇ ਗੋਭੀ ਲਾਲ ਲਾਲ। ਮਾਮੇ ਨੇ ਰੋਟੀ ਦੇ ਦਿੱਤੀ ਆ। ਮਾਮੀ ਸਾਰਾ ਰੋਟੀ ਵਰਤਾਉਂਦੀ ਪਈ ਤੇ ਮਾਸੀ ਪਕਾਉਂਦੀ ਪਈ ਤੇ ਇਹ ਵੀਰ ਖਾਂਦਾ ਪਿਆ ਤੇ ਮੈਂ ਵੀ ਖਾਣ ਲੱਗਾ ਹੁਣ। ਤੇ ਇਹ ਮੇਰਾ ਕਾਕਾ ਛੋਟਾ ਹੈ, ਮੇਰਾ ਪੁੱਤ। ਰੋਟੀ ਖਾਣੀ ਹੈਂ? ਇਹ ਲਾਡੂ ਹੈ ਮੇਰਾ ਪੁੱਤ। ਮੇਰਾ ਪੁੱਤ ਤੂੰ, ਮੇਰਾ ਕਾਕੂ, ਮੇਰਾ ਪੁੱਤ, ਮੇਰਾ। ਮਾਮੇ ਦਾ ਮੁੰਡਾ ਥੋੜਾ ਆਇਆ ਸੀ ਬਾਜ਼ਾਰ, ਉਹ ਕੋਈ ਬੋਰਾ ਸੀਣਾ ਸੀ ਤੇ ਉਹ ਸੂਆ ਜਿਹਾ ਲੈਣ ਆਏ ਆ। ਉਧਰੋਂ ਇੱਕ ਅੰਦਰ ਦੁਕਾਨ ਹੈਗੀ, ਉਹ ਤੇ ਮਿਲਿਆ ਨਹੀਂ ਉਧਰੋਂ, ਤੇ ਹੁਣ ਇਧਰੋਂ ਵੇਖਣ, ਇਧਰੋਂ ਦੁਕਾਨ ਤੋਂ ਗਿਆ ਅੰਦਰ ਲੈਣ ਲਈ ਤੇ ਮੈਂ ਉਹਦੀ ਵੇਟ ਕਰਨ ਡਿਆ, ਤੇ ਰੋਂਗ ਸਾਈਡ ਖਲੋਤਾ ਐਸ ਟਾਈਮ। ਪੂਰਾ ਚਾਰਜ। ਤੇ ਹੁਣ ਮੰਮੀ ਲੱਗੀ ਦੀ ਥੋੜਾ ਗਾਂ ਦੇ ਬੱਚੇ ਲਾਗੇ, ਤੇ ਇਧਰ ਕੁੱਕੜ ਵੀ ਦਾਣੇ ਖਾਂਦੇ ਪਏ ਨਿੱਕੇ ਨਿੱਕੇ, ਹੁਣ ਖੋਲ੍ਹੇ ਆ ਤੇ ਇੱਕੋ ਦਮ ਪਾਗਲ ਹੋ ਕੇ ਇਕੱਠੇ ਬਾਹਰ ਆਏ ਆ। ਕੱਲਾ ਕੱਲਾ ਨਹੀਂ ਹੁੰਦਾ, ਇਕੱਠੇ ਬਾਹਰ ਹੁੰਦੇ। ਤੇ ਹੁਣ ਇੱਕ ਲੈ ਆਣਾ ਸੀ ਘਰ। ਆਤੀ ਹੈ ਚਾਹ ਘੈਂਟ ਜਿਹੀ, ਤੇ ਇਹਨੂੰ ਮੈਂ ਪੀਣ ਲੱਗਾ। ਤੇ ਸ਼ਾਮਾਂ ਪੈ ਗਈਆਂ ਲਗਭਗ ਹੁਣ ਸਾਰੇ, ਰੋਟੀ ਖਾ ਕੇ ਹਲੇ ਵਿਹਲਾ ਆ। ਡੰਡਾ ਫੜਿਆ ਹੋਇਆ ਹੱਥ 'ਚ। ਮਾਮੀ, ਉਹ ਵੇ ਉਧਰ, ਉਹ ਖਾਂਦੇ ਪਏ ਪੌਦੇ, ਉਹ ਵੇਖ, ਉਹ ਖਾਂਦੇ ਪਏ ਹੁਣ, ਉਹ ਖਾਂਦੀ ਏ। ਆਪਾਂ ਚੱਲੇ ਆਂ ਨਾਨਾ ਨਾਨੀ ਦਾ ਘਰ ਵੇਖਣ ਤੇ ਰਾਹ ਮੰਮੀ ਅੱਗੇ ਅੱਗੇ ਜਾਂਦੀ ਤੇ ਮੈਂ ਪਿੱਛੇ ਪਿੱਛੇ। ਤੇ ਰਾਹ ਬਣਿਆ ਛੋਟਾ ਜਿਹਾ ਤੇ ਸਾਰੀ ਜਗ੍ਹਾ ਜੁਗਾ ਟੋਟਲੀ ਆਪਣੀ ਹੈ ਸਾਰੀ, ਕਹਿ ਲਈਏ ਜਿੰਨੀ ਵੀ ਹੈ ਸਾਰੀ, ਸਾਰੀ ਜਗ੍ਹਾ ਆਪਣੀ ਇੱਥੋਂ ਤੱਕ ਟੋਟਲੀ ਲਾਸਟ ਬੈਕ ਜਿੰਨੀ ਵੀ ਹੈ। ਉਧਰ ਆਪਣੇ ਸੂਰ ਸਾਰੇ ਆ ਤੇ ਇੱਧਰ ਆਪਣੇ ਗਾਵਾਂ ਤੇ ਪਿੱਛੇ ਹੁਣ ਥੋੜ੍ਹਾ ਫਸਲ ਫੁਸਲ ਉਗ ਗਈ ਹੋਈ ਐ ਇੱਥੇ। ਤੇ ਹੁਣ ਬੋਬੋ ਦਾ ਘਰ, ਉਹ ਰਿਹਾ ਸਾਡੀ ਬੋਬੋ ਦਾ ਘਰ, ਯਾਨੀ ਨਾਨਾ ਨਾਨੀ ਦਾ ਘਰ, ਤੇ ਉੱਥੇ ਜਾਣਾ ਹੁਣ। ਅਮਰੂਦਾਂ ਦਾ ਦਰਖਤ ਰਿਹਾ। ਹੁਣ ਮੰਮੀ ਹੋ ਗਈ ਥੋੜ੍ਹੀ ਇਮੋਸ਼ਨਲ, ਮੰਮੀ ਹੁਣ ਰੋਣ ਡੈ ਪਈ ਆ ਵਿੱਚੇ ਵਿੱਚ, ਪਰ ਚਲੋ ਕੋਈ ਨਹੀਂ, ਆਸਰਾ ਹੀ ਆ। ਆ ਗਈ ਗਰਗਲ। ਚੈੱਕ ਕਰੋ ਮਿੱਤਰੋ, ਗਰਗਲ ਪੂਰੇ ਪੱਕੇ ਹੋਏ ਤੇ ਇਹਨਾਂ ਦਾ ਅਚਾਰ ਪੂਰਾ ਵਧੀਆ ਬਣ ਜਾਣਾ। ਅਚਾਰ ਬੜਾ ਘੈਂਟ ਬਣਦਾ ਇਹਨਾਂ ਦਾ। ਤੇ ਇਹ ਸਾਡੇ ਮਾਮੇ ਦਾ ਮਕਾਨ ਈ।
ਆਹ ਮਾਮੇ ਦਾ ਘਰ। ਆ ਮਧੂ ਮਾਸੀ ਨੇ ਲਾਇਆ ਫੁੱਲ।
ਹਾਂ, ਇੱਥੇ ਮੰਜਾ ਡੱਡਦਾ ਹੁੰਦਾ ਸੀ।
ਬੇੜਾ ਸੀ ਬੜਾ ਵੱਡਾ।
ਉਹ ਉੱਥੇ ਬਹਿੰਦੇ ਹੁੰਦੇ ਆਪਾਂ, ਉਹ ਉੱਥੇ, ਉਹ ਬੂਟੇ ਲਾਗੇ। ਉਹ ਉੱਥੇ ਮੱਝ ਬੰਨ੍ਹੀ ਹੁੰਦੀ ਸੀ। ਇਹ ਆਪਣਾ ਮਾਮੇ ਦਾ ਕਮਰਾ। ਇੱਥੇ ਮੈਂ ਸੌਂਦਾ ਰਿਹਾ, ਜਦੋਂ ਮੀਂਹ ਇੱਕ ਵਾਰੀ ਪੈਂਦਾ ਸੀ ਤੇ ਮੈਂ ਸੁੱਤਾ ਇੱਥੇ। ਮੈਨੂੰ ਅੱਜ ਵੀ ਦਿਨ ਚੇਤੇ ਆ। ਸਾਡੀ ਬੋਬੋ ਯਾਨੀ ਕਹਿ ਲਈਏ ਨਾਨੀ ਦਾ ਘਰ। ਇੱਥੇ ਹੀ ਮੈਂ ਸੁੱਤਾ ਹੁੰਦਾ ਸੀ, ਇੱਥੇ ਹੀ ਮੈਂ। ਹੈਂ?
ਇਹ ਵੀ ਨਾਨੀ ਦੇ ਟਰੰਕ ਬੋਬੋ ਦੇ। ਆ ਦੇਖਿਆ, ਇਹ ਕੀ ਐ, ਟਰੰਕ ਚੁੱਕੀ ਐ, ਦੇਖਿਆ। ਕੱਪੜੇ ਕੁੱਪੜੇ।
ਬੋਬੋ ਦੀ ਚੂੜੀ ਚੜ੍ਹੀ ਹੋਈਆਂ ਵਿੱਚ। ਓਏ।
ਇਹ ਵੀ ਸਾਡੇ ਆਸਤੇ ਲਿਆਉਂਦੀ ਬੋਬੋ, ਬੜੀਆਂ ਆਨੰਦ ਨਾਲ।
ਲੈ ਨਹੀਂ ਆਪਾਂ ਘਰ ਲੈ ਜਾਈਏ।
ਕਦੇ ਛੋੜੀ ਦੀ ਸਾਡੇ ਆਸਤੇ। ਉਹਨੇ ਸਾਡੇ ਆਸਤੇ ਰੱਖੀ ਦੀ, ਕਹਿੰਦੀ ਕੁੜੀਆਂ ਆਉਣਾ, ਮੈਂ ਉਹਨੇ ਦੇਣੀਆਂ ਨੇ।
ਕਿਹੜੀ?
ਆਹੋ।
ਸ਼ਾਨ ਮਾਸੀ ਨੇ? ਅੱਜ ਵੀ ਉਤਰਾਂ ਦੀ ਉਤਰਾਂ ਪਈਆਂ ਵਿਚਾਰੀਆਂ।
ਮਾਮਾ ਰਹਿੰਦਾ ਤੇ ਛੋੜ ਕੇ ਚਲੀ ਗਿਆ।
ਆਪਣੀ ਇਮੋਸ਼ਨਲ। ਕੁਛ ਨਹੀਂ ਹੁੰਦਾ। ਨਹੀਂ, ਜੇ ਅਗਲੀ ਵਾਰੀ ਸਾਰਿਆਂ ਨੇ ਆਉਣਾ ਨਾ ਮਹੀਨੇ ਤੱਕ, ਤੇ ਸੰਸਕਾਰ ਕਰ ਦੋ ਫਿਰ ਸਾਰੇ ਸਮਾਨ ਦਾ, ਹੋਰ ਕੀ ਐ। ਕਿੰਨੇ ਕੁ ਦੇਰ ਪਿਆ ਰਹੂਗਾ? ਦੱਬ ਦੋ ਫਿਰ ਇੱਥੇ ਸਾਰਾ, ਜ਼ਮੀਨ ਜਮੂਨ ਖੋਦ ਕੇ, ਹੋਰ ਕੀ ਐ।
ਬੋਬੋ ਦੀ ਖੱਟ ਐ।
ਹੈਂ?
ਬੋਬੋ ਦਾ ਮੰਜਾ।
ਆਹੋ, ਮੰਜਾ ਵੀ ਉਤਰਾ ਉਤਰਾ ਪਿਆ। ਤੇ ਕਿਤੇ ਹੁਣ ਚੱਲੇ ਆਂ ਥੋੜ੍ਹਾ ਦੂਜੇ ਪਾਸੇ, ਤੇ ਉੱਧਰ ਆਈ ਹੋਈ ਗੱਡੀ ਨਵੀਂ ਤੇ ਕੇਕ ਕਟਿੰਗ ਚੱਲਣ ਡਈ ਆ। ਤੇ ਇੱਧਰ ਆਪਣਾ ਘਰ ਘੁਰ ਵੇਖ ਕੇ ਤੇ ਮੰਮੀ ਥੋੜ੍ਹਾ ਰੋਣ ਡੈ ਪਈ ਹੁਣ। ਤੇ ਚਲੋ ਹੁਣ ਵਾਪਸ ਲੈ ਆਂਦਾ ਵਾ ਕਿ ਚਲੋ ਵਾਪਸ ਚੱਲੀਏ। ਹੁਣ ਦੂਜੇ ਪਾਸੇ ਵੇਖਦੇ ਕੀ ਮਾਹੌਲ ਆ, ਬਸ ਸ਼ਾਮਾਂ ਪੈ ਗਈਆਂ ਵਾ ਕਿ ਪੁਰਾਣੀਆਂ ਯਾਦਾਂ, ਪੁਰਾਣੇ ਮਾਹੌਲ। ਬਾਕੀ ਇੱਧਰ ਦਾ ਨੇਚਰ, ਇੱਕ ਗੱਲ ਕਹਾਂ, ਜਿਸ ਤਰ੍ਹਾਂ ਮਰਜ਼ੀ ਐ, ਪੂਰਾ ਵਧੀਆ। ਮੇਰਾ ਦਿਲ ਨਹੀਂ ਕਰਦਾ ਇੱਥੋਂ ਜਾਣ ਨੂੰ। ਸ਼ਹਿਰ ਨਾਲੋਂ ਤੇ ਬਹੁਤ ਜ਼ਿਆਦਾ ਵਧੀਆ।
ਇੱਥੇ ਹੀ ਘਰ ਬਣਾ ਲਈਏ, ਇੱਥੇ ਹੀ ਟਿਕ ਜਾਈਏ ਬਸ। ਇਹ ਸਿਸਟਮ ਸੈੱਟ ਚਾਹੀਦਾ ਬਸ, ਇਸ ਤੋਂ ਇਲਾਵਾ ਹੋਰ ਕੁਛ ਨਹੀਂ ਚਾਹੀਦਾ। ਜੀ ਫੋਟੋਗ੍ਰਾਫੀ ਕਰਤੀ ਐ ਸਾਰੀ ਤੇ ਹੁਣ ਜਾਣੇ ਆਪਾਂ ਘਰ। ਤੇ ਘਰ ਤੇ ਲਗਭਗ ਪਹੁੰਚ ਗਏ। ਇੱਥੇ ਆਪਣੇ ਭਰਾ ਨੇ ਬਣਾਉਣਾ ਵਾ ਘਰ ਤੇ ਰੇਤ ਬਜਰੀ ਦੀ ਤਿਆਰੀ ਚਾਲੂ ਆ। ਤੇ ਉਹ ਇੱਕ ਬੱਕਰੂ ਆ ਗਿਆ, ਇਹਨੂੰ ਜਾਂਦੇ ਨੂੰ ਮੈਂ ਫੜਨਾ ਵਾ ਤੇ ਖੇਡਣਾ ਇਹਨਾਂ। ਆਂਦੀ ਮਾਮੀ ਨੇ, ਇਹ ਬੱਕਰੀ ਮਾਰਦੀ ਮੈਨੂੰ ਹਮੇਸ਼ਾ।
ਇਹ ਮਾਰਦੀ ਏ?
ਨਾ, ਇਹ ਘਟੀਆਂ, ਹਾਂ।
ਅੰਮੀ ਮਾਰੇ ਨਾ।
ਸ਼ੁੱਕਰਵਾਰ ਘਟੀਆਂ। ਹਾਂ, ਸ਼ੁੱਕਰਵਾਰ।
ਉਹ ਵਿਚਾਰਾ ਉਹਨੂੰ ਕਿਹੜੇ ਲੱਗ ਕਹਿੰਦਾ ਮੈਂ ਵੀ ਖਾਵਾਂ।
ਘਟੀਆਂ, ਸ਼ੁੱਕਰ ਇੱਕ, ਸ਼ਨੀ ਦੋ ਤੇ ਐਤ।
ਮੈਂ ਵੀ ਲਾਵਾਂ ਹੱਥ?
ਤ੍ਰੈ ਤੇ ਸੋਮ ਚਾਰ ਤੇ ਮੰਗਲ। ਮੈਂ ਤੇ ਲਾਈਆਂ ਨੇ।
ਤੈਨੂੰ ਮਾਰਨ ਨੂੰ ਫਿਰਦਾ ਈ।
ਆਹੋ ਬਾਬਾ ਜੀ, ਮੈਂ ਤੇ ਲਾਈਆਂ ਨੇ।
ਮੈਂ ਥੋੜਾ ਤਿਆਰ ਸ਼ਿਆਰ ਫਰੈਸ਼ ਹੋ ਗਏ ਤੇ ਹੁਣ ਆਪਾਂ ਚੱਲੇ ਆ ਥੋੜਾ ਘੁੰਮਣ ਫਿਰਨ ਤੇ ਬਲੋਰ ਨੂੰ ਗੱਡੀ ਪਾਉਣ ਲੱਗੇ ਆ ਤੇ ਮੰਮੀ ਵੀ ਨਾਲ ਆ ਤੇ ਮਾਮੀ ਵੀ ਨਾਲ ਆ। ਤੇ ਹੁਣ ਅਸੀਂ ਤਿੰਨੇ ਚੱਲੇ ਆ ਵਿਚਾਰੀ ਬੱਗੀ ਤੇ, ਤੇ ਹਲੇ 5 ਵੱਜਣ ਚ ਹੈਗੇ 10-15 ਮਿੰਟ। ਤੇ ਜਿਹੜੇ ਸੂਰਜ ਦੇਵ ਹੈਗੇ ਆ, ਉਹ ਬਸ ਹੁਣ ਛਿਪ ਰਹੇ ਆ। ਇੱਥੋਂ ਦੇ ਮੇਨ ਬਾਜ਼ਾਰ ਤੇ ਉਹ ਹੈਗਾ ਕਚਹਿਰੀ, ਇੱਧਰ ਦੀ ਮੇਨ ਬਾਜ਼ਾਰ ਹੈ ਆਪਣਾ। ਇਹ ਹੁਣ ਬਸ ਥੱਲੇ ਮੋਟਰਸਾਈਕਲ ਉਤਰ ਹੀ ਆਂਦਾ, ਬੰਦ ਹੀ ਕਰਤਾ। ਬਾਜ਼ਾਰ ਘੁੰਮਣ ਨੇ ਆ, ਵਧੀਆ ਵਾ। ਤੇ ਉਹ ਫਲਾਵਰ ਚੈੱਕ ਕਰੋ, ਕਿੱਡਾ ਸੋਹਣਾ ਬੂਟਾ ਤਾਂ ਹੀ ਲੱਗੇ ਹੋਏ ਪੂਰੀ ਤਰ੍ਹਾਂ। ਚੈੱਕ ਕਰੋ ਲੰਬਾਈ ਆ ਕੇ ਬਸ ਰਿੜ੍ਹਨ ਨਹੀਂ ਡਈ ਮੇਰੀ ਬੱਗੀ 10 ਦੀ ਸਪੀਡ ਤੇ। ਹੁਣ ਇੱਥੇ ਬ੍ਰੇਕ ਯੂਜ਼ ਕਰਨੀ ਪੈ ਗਈ ਮੈਨੂੰ। ਆ ਵੇਖ ਲਓ ਕਿੰਨਾ ਨੀਵੇਂ ਜਾਣਾ। ਨਿੱਕੇ ਨਿੱਕੇ ਬਾਜ਼ਾਰ ਤੇ ਨਿੱਕੀਆਂ ਨਿੱਕੀਆਂ ਦੁਕਾਨਾਂ, ਕਿੰਨੀਆਂ ਸੋਹਣੀਆਂ ਚੀਜ਼ਾਂ ਲੱਗਦੀਆਂ ਨਾ, ਜਿਸ ਤਰ੍ਹਾਂ ਆਪਾਂ ਬਾਬਾ ਆਦਮ ਦੇ ਜ਼ਮਾਨੇ 'ਚ ਆਏ ਹੁੰਦੇ ਆ। ਕਿੰਨਾ ਸੋਹਣਾ ਮਾਹੌਲ, ਨਿੱਕੀ ਜਿਹੀ ਦੁਕਾਨ ਆ ਜੀ ਕੱਪੜੇ ਸੂਟ ਵਗੈਰਾ ਦੀ। ਇਹ ਬਾਬੇ, ਸੱਚੀ ਗੱਲ ਐ, ਚੀਜ਼ਾਂ ਮੈਨੂੰ ਬੜੀਆਂ ਹੀ ਸੋਹਣੀਆਂ ਲੱਗਦੀਆਂ ਜੇ। ਚੈੱਕ ਕਰੋ ਮਠਿਆਈ ਦੀ ਦੁਕਾਨ, ਨਾਲ ਇਹ ਕਰਿਆਨੇ ਦੀ ਦੁਕਾਨ, ਤੇ ਜਿਊਲਰੀਜ਼ ਦੀ ਦੁਕਾਨ, ਇਹ ਵੀ ਕੱਪੜੇ ਦੀ ਦੁਕਾਨ ਤੇ ਆਹ ਸਾਹਮਣੇ ਭਾਂਡੇ ਭੂੰਡੇ ਦੀਆਂ ਦੁਕਾਨਾਂ। ਕਿੰਨਾ ਹੀ ਸੋਹਣਾ ਯਾਰ ਮੌਸਮ ਹੈ ਯਾਰ, ਕਿੰਨਾ ਹੀ ਸੋਹਣਾ ਮਾਹੌਲ ਹੈ ਇੱਥੇ ਯਾਰ, ਬਹੁਤ ਜ਼ਿਆਦਾ ਮੈਨੂੰ ਵਧੀਆ ਲੱਗਾ। ਮੈਂ ਬਹੁਤ ਜ਼ਿਆਦਾ ਖੁਸ਼ ਹੋਇਆ ਵਾਕਈ। ਆਹੋ ਕਿ ਬਾਜ਼ਾਰ ਮੈਨੂੰ ਬਹੁਤ ਜ਼ਿਆਦਾ ਸੋਹਣੇ ਲੱਗਦੇ, ਸੱਚੀ ਗੱਲ, ਮੈਂ ਫੈਨ ਹਾਂ, ਮੈਂ ਸ਼ੌਕੀਨ ਹੈਗਾ ਹੋ ਗਿਆ ਇਸ ਚੀਜ਼ਾਂ ਦਾ। ਇਹ ਆ ਗਿਆ ਮੰਦਰ ਹੁਣ। ਅੰਦਰ ਸ਼ੋਲ ਪਸੰਦ ਕਰਨਾ, ਦੇਖਦੇ ਕਿਹੜਾ ਪਸੰਦ ਆਉਂਦਾ, ਦੇਖਦੇ ਪਏ ਹੁਣ। ਮਾਮੀ ਵੀ ਨਾਲ ਹੀ ਅੰਦਰ ਹੀ ਆ, ਪਸੰਦ ਕਰਨ ਡਏ ਆ ਸੋਹਣਾ ਜਿਹਾ ਸ਼ੋਲ ਕੋਈ। ਇੱਕ ਉਹ ਗ੍ਰੀਨ ਕਲਰ ਵੀ ਸੋਹਣਾ ਤੇ ਇੱਕ ਆਹ ਜ਼ਿਆਦਾ ਬੈਟਰ ਆ। ਆ ਕੇ ਵੇਖਣ ਲੱਗੇ ਉੱਪਰ।
ਬਹੁਤ ਵਧੀਆ ਜੀ।
ਪੂਰੀ ਗੱਲਬਾਤ ਆ। ਜੱਚ ਗਿਆ ਅੰਮੀ, ਜੱਚ ਗਿਆ ਤੈਨੂੰ। ਥੋੜਾ ਜਿਹਾ ਲਿੱਤਾ ਸੀ ਸਮਾਨ ਆਪਾਂ ਖਾਣ ਪੀਣ ਲਈ ਤੇ ਹੁਣ ਅਸੀਂ ਲੈ ਕੇ ਆਏ ਆ ਖਾਣ ਪੀਣ ਵਾਲਾ, ਵਾਹਵਾ ਸਾਰਾ ਲੈ ਕੇ ਆਏ ਤੇ ਥੋੜਾ ਸ਼ੋਲ ਸ਼ਾਲ ਪਸੰਦ ਕਰਨ ਗਏ, ਉਹ ਤੇ ਚਲੋ ਲਿਆ ਨਹੀਂ। ਤੇ ਹੁਣ ਅਸੀਂ ਪਹੁੰਚ ਗਏ ਫਾਈਨਲੀ ਘਰ। ਗੱਡੀ ਉਹ ਲਾ ਤੀ ਆਪਣੀ ਤੇ ਵੀਲੌਗ ਲਾ ਤਾ ਨਾਲ। ਦੀ ਵੀ ਰੋਟੀ ਦੀ ਤਿਆਰੀ ਐ ਇਸ ਟਾਈਮ ਤੇ ਮੰਮੀ ਅੱਗ ਇਕੱਠੀ ਕਰਨ ਡਈ ਆ ਤੇ ਭਾਬੀ ਢੋਡਾ ਲਾਉਣ ਡਈ ਆ।
ਆਲਰੇਡੀ ਧਰਤੀ ਭਾਬੀ ਨੇ ਤੇ ਇੱਧਰ ਅੱਗ ਚੱਲਣ ਦੀ ਆ, ਬਸ ਬੁਝਣੀ ਵਾਲੀ। ਅੱਖਾਂ 'ਚ ਧੂੰਆਂ ਲਾ ਲਾ ਕੇ ਇਸ ਟਾਈਮ ਪਾਣੀ ਹੁੰਦਾ ਪਿਆ ਪੂਰਾ। ਰੋਟੀ ਪਾਣੀ ਖਾ ਲਿਆ ਆਪਾਂ ਤੇ ਹੁਣ ਸੌਣ ਦੀ ਤਿਆਰੀ ਚੱਲਣ ਦੀ ਪੂਰੀ। ਫਿਰ ਮੈਂ ਵੀ ਰੈਸਟ ਲੱਗਾ ਕਰਨ। ਮਿਲਦੇ ਆਪਾਂ ਨੈਕਸਟ ਵਲੌਗ ਨਾਲ। Okay, bye bye, Tata.